ਜਿਸ ਨੇ ਇਹ ਵੀਡੀਓ ਸੁਣ ਲਈ ਜਾਂ ਇਹ ਤਰੀਕਾ ਆਪਦੇ ਬੱਚਿਆਂ 'ਤੇ ਅਪਣਾ ਲਿਆ, ਉਹਨਾਂ ਦੇ ਬੱਚੇ ਕਦੇ ਵੀ ਨਸ਼ੇ 'ਤੇ ਨਹੀਂ ਲੱਗਦੇ, ਕਿਸੇ ਪ੍ਰਕਾਰ ਦੇ ਨਸ਼ੇ 'ਤੇ ਨਹੀਂ ਲੱਗਦੇ। 98% ਗਰੰਟੀ ਆ। ਦੁਨੀਆ ਦੇ ਸਭ ਤੋਂ ਮਹਾਨ ਲੇਖਕ ਦੇ ਇਹ ਤਜਰਬਾ ਏ ਤੇ ਐਕਸਪੈਰੀਮੈਂਟ ਕੀਤੇ ਹੋਏ ਆ। ਧਿਆਨ ਦੇ ਨਾਲ ਗੱਲ ਸੁਣਿਓ, ਤੁਸੀਂ ਇਹ ਨੁਕਤੇ ਕਿਵੇਂ ਅਪਣਾਉਣੇ ਆ। ਮੰਨ ਲਓ ਤੁਹਾਡਾ ਬੱਚਾ ਜਵਾਨ ਹੋ ਗਿਆ, ਉਹ 14-15 ਸਾਲ ਦੀ ਉਮਰ ਦੇ ਵਿੱਚ ਆ ਗਿਆ, ਹਾਲੇ ਉਹਨੇ ਕੋਈ ਨਸ਼ਾ ਟੱਚ ਨਹੀਂ ਕੀਤਾ, ਪਰ ਉਹ ਸੁਸਾਇਟੀ ਦੇ ਹਿਸਾਬ ਨਾਲ ਉਹਦੀ ਹੁਣ ਪੂਰੀ ਪੂਰੀ ਉਮੀਦ ਆ ਵੀ ਉਹ ਨਸ਼ਿਆਂ ਦੇ ਵਿੱਚ ਵੜ ਸਕਦਾ ਗਾ। ਜੇ ਸੁਸਾਇਟੀ ਤੁਹਾਡੀ ਗੰਦੀ ਆ, ਨਸ਼ੇ ਕੀਤੇ ਜਾਂਦੇ ਆ, ਭੈੜੀਆਂ ਗੱਲਾਂ ਏ, ਤਾਂ ਉਹਨੇ ਟਰੈਪ ਦੇ ਵਿੱਚ ਆਉਣਾ ਹੀ ਆਉਣਾ ਗਾ। ਤਾਂ ਇਹ ਜਿਹੜੇ ਤਰੀਕੇ ਆ, ਇਹ ਤੁਸੀਂ ਵਰਤੋਗੇ, ਤੁਹਾਡਾ ਬੱਚਾ ਸਾਰੀ ਉਮਰ ਨਸ਼ੇ ਨੂੰ ਕਦੇ ਹੱਥ ਨਹੀਂ ਲਾਊਗਾ। ਨੰਬਰ 1, ਧਿਆਨ ਦੇ ਨਾਲ ਸੁਣੋ। ਤੁਸੀਂ ਉਹਨੂੰ ਹੌਸਪੀਟਲਾਂ ਦੇ ਵਿੱਚ ਲੈ ਕੇ ਜਾਣਾ ਗਾ, ਲੋਕਾਂ ਦੇ ਘਰਾਂ 'ਚ ਲੈ ਕੇ ਜਾਣਾ ਗਾ। ਸਭ ਤੋਂ ਪਹਿਲਾਂ ਤੁਸੀਂ ਸ਼ਰਾਬ ਦਾ ਨੁਕਤਾ ਵਰਤਣਾ ਗਾ। ਸ਼ਰਾਬ ਦੇ ਨਾਲ ਜਿੱਥੇ ਕੋਈ ਮਰ ਰਿਹਾ ਹੋਵੇ, ਉਹ ਹੌਸਪੀਟਲ ਦੇ ਹੋਵੇ ਜਾਂ ਕਿਸੇ ਦੇ ਘਰੇ ਹੋਵੇ, ਆਖਰੀ ਸਾਹਾਂ 'ਤੇ ਹੋਵੇ ਸ਼ਰਾਬ ਦੇ ਕਰਕੇ, ਤੁਸੀਂ ਆਪਦੇ ਬੱਚੇ ਨੂੰ ਉਹਦੇ ਕੋਲ ਲੈ ਕੇ ਜਾਣਾ ਗਾ। ਉਹਨੂੰ ਬਿਠਾ ਕੇ ਨਾਲ ਆਪਦੇ ਪੁੱਤ ਨੂੰ ਕਹਿਣਾ, ਪੁੱਤ ਇਹਨੂੰ ਸਵਾਲ ਪੁੱਛ, ਇਹ ਸ਼ਰਾਬ 'ਤੇ ਪਹਿਲੀ ਵਾਰ ਕਿਵੇਂ ਲੱਗਿਆ ਸੀ? ਤਾਂ ਉਹਨੂੰ ਸਵਾਲ ਕਰੂਗਾ, ਉਹ ਦੱਸੂਗਾ ਮੈਂ ਇੱਕ ਪੈਗ ਲਾਇਆ ਸੀ, ਆਏਂ ਆਏਂ ਮੈਂ ਆਦੀ ਹੋ ਕੇ ਹੁਣ ਇਹ ਸਟੇਜ 'ਤੇ ਪਹੁੰਚ ਗਿਆ। ਉਹ ਬੱਚੇ ਦਾ ਲਾਈਵ ਤਜਰਬਾ ਹੋਊਗਾ, ਉਹ ਤੋਂ ਸਿੱਖ ਲਊਗਾ ਕਿ ਸ਼ਰਾਬ ਐਂ ਸਟਾਰਟ ਹੋਈ ਸੀਗੀ ਤੇ ਹੁਣ ਇਹ ਮਰਨ ਕਿਨਾਰੇ ਪਿਆ। ਫਿਰ ਤੁਸੀਂ ਚਿੱਟੇ ਵਾਲੇ ਦੇ ਲੈ ਜਾਓ, ਇਹ ਤਾਂ ਆਮ ਹੀ ਮਿਲ ਜਾਣੇ ਤੁਹਾਨੂੰ ਪਿੰਡਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਮਿਲ ਜਾਣੇ ਆ, ਨਸ਼ਾ ਛੁਡਾਊ ਕੇਂਦਰਾਂ 'ਚ ਮਿਲ ਜਾਣੇ ਆ। ਜਿਹੜਾ ਕੋਈ ਚਿੱਟੇ ਵਾਲਾ ਬਰਬਾਦ ਹੋਇਆ ਪਿਆ ਹੋਇਆ, ਉਹਦੇ ਘਰ ਵਾਲੇ ਤੋਂ ਹਈਆਂ ਕੱਢਦੇ ਹੋਏ ਸਾਰਾ ਕੁਛ ਉਹਨੇ ਵੇਚ ਦਿੱਤਾ ਹੋਵੇ, ਆਪਦੇ ਪੁੱਤ ਨੂੰ ਉੱਥੇ ਲੈ ਕੇ ਜਾਓ ਉਹ ਬੰਦੇ ਕੋਲੇ। ਉਹ ਦੱਸੂਗਾ, ਆਪਦੇ ਪੁੱਤ ਨੂੰ ਕਹਿਣ ਪੁੱਛ ਤੂੰ ਬਰਬਾਦ ਕਿਵੇਂ ਹੋਇਆ। ਉਹ ਸਵਾਲ ਕਰੂਗਾ ਕਿ ਮੈਂ ਪਹਿਲੀ ਵਾਰ ਚਿੱਟਾ ਕਿਵੇਂ ਲਾਇਆ ਸੀ, ਕਿਵੇਂ ਇਹਦੀ ਲਹਿਰ ਸੀਗੀ ਤੇ ਕਿਵੇਂ ਹੁਣ ਉਹ ਬਰਬਾਦ ਹੋ ਗਿਆ। ਨੰਬਰ 2 ਹੋ ਗਏ ਨਾ। ਨੰਬਰ 3 ਤੇ ਜੇ ਉਹ ਬੀੜੀਆਂ, ਸਿਗਰਟਾਂ, ਤੰਬਾਕੂ ਕਰਕੇ ਕੋਈ ਕੈਂਸਰ ਨਾਲ ਮਰ ਰਿਹਾ ਹੋਵੇ ਨਾ, ਤਾਂ ਉਹਦੇ ਨਾਲ ਆਪਦੇ ਪੁੱਤ ਨੂੰ ਜਾ ਕੇ ਮਿਲਾਓ, ਕਹੋ ਇਹਨੂੰ ਸਵਾਲ ਕਰੇ ਕਿ ਪਹਿਲੀ ਵਾਰ ਇਹਨੇ ਸਿਗਰਟ, ਬੀੜੀ, ਜਰਦਾ, ਤੰਬਾਕੂ, ਗੁਟਕਾ ਟੁਟਕਾ ਕਦੋਂ ਲਾਇਆ ਸੀ? ਤਾਂ ਉਹਨੂੰ ਦੱਸੂਗਾ ਮੇਰੀ ਸ਼ੁਰੂਆਤ ਕਿਵੇਂ ਹੋਈ ਸੀ ਤਾਂ ਮੇਰਾ ਐਂਡ ਕਿਵੇਂ ਹੋਇਆ।
ਕੋਈ ਫੀਮ ਡੋਡਿਆਂ ਵਾਲਾ ਜਦੋਂ ਐਂਡ ਤੇ ਪਿਆ ਹੋਇਆ, ਉਹਦੀ ਕੋਈ ਬਾਤ ਨਾ ਪੁੱਛਦਾ ਹੋਇਆ, ਉਹਦੇ ਕੋਲ ਆਪਦੇ ਪੁੱਤ ਨੂੰ ਲੈ ਕੇ ਜਾਓ, ਪੁੱਤ ਨੂੰ ਸਵਾਲ ਕਰ, ਇਹਦਾ ਹਾਲ ਚਾਲ ਪੁੱਛ, ਇਹ ਤੋਂ ਪੁੱਛ ਤੂੰ ਕਿਵੇਂ ਲੱਗਿਆ ਸੀ। ਸਾਰੀਆਂ ਗੱਲਾਂ ਦੇ ਜਵਾਬ ਮਿਲ ਜਾਣਗੇ। ਜਦੋਂ ਤੁਹਾਡੇ ਪੁੱਤ ਨੇ, ਤੁਹਾਡੇ ਲਿਹਾਜੀ ਨੇ, ਤੁਹਾਡੇ ਚਾਚੇ ਨੇ, ਇਹ ਜਦੋਂ ਕਿਸੇ ਨੂੰ ਵੀ ਤੁਸੀਂ ਇਹ ਤਜਰਬਾ ਕਰਾਓਗੇ ਬੱਚੇ ਨੂੰ, ਤਾਂ ਉਹ ਅੰਦਰ ਤੱਕ ਹਲੂਣਿਆ ਜਾਊਗਾ। ਉਹਦੀਆਂ ਗੱਲਾਂ ਉਹ ਅੱਖਾਂ 'ਚ ਅੱਖਾਂ ਪਾ ਕੇ ਸੁਣ ਰਿਹਾ ਹੋਊਗਾ। ਉਹ ਦੁਬਾਰਾ ਜ਼ਿੰਦਗੀ 'ਚ ਗਲਤੀ ਨਹੀਂ ਕਰੂਗਾ, ਕਿਉਂਕਿ ਉਹਨੇ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਆਪਦੀਆਂ ਅੱਖਾਂ ਸਾਹਮਣੇ, ਆਪਦੀਆਂ ਕੰਨਾਂ ਦੇ ਵਿੱਚ ਸੁਣ ਲਿਆ ਹੋਊਗਾ। ਇਸ ਤੋਂ ਵੱਡਾ ਤਜਰਬਾ ਕੀ ਹੋਊਗਾ? ਕੀ ਤੁਹਾਨੂੰ ਲੱਗਦਾ ਇੰਨਾ ਕੁਛ ਜਾਣਨ ਤੋਂ ਬਾਅਦ ਤੁਹਾਡਾ ਬੱਚਾ ਨਸ਼ੇ 'ਤੇ ਲੱਗ ਜੂਗਾ? ਇਹ ਜਿਹੜੇ ਤਜਰਬੇ ਆ, ਦੁਨੀਆ ਦੇ ਮਹਾਨ ਲੇਖਕ ਟਾਈਲਰ ਪੁੱਜ ਨੇ ਕੀਤੇ ਹੋਏ ਆ ਤੇ ਇਹ ਸਕਸੈਸਫੁਲ ਰਹੇ ਆ 98% 10,000 ਬੱਚਿਆਂ ਤੇ। ਤਾਂ ਤੁਸੀਂ ਇਹ ਚੀਜ਼ਾਂ ਆਪਦੇ ਬੱਚਿਆਂ ਦੇ ਨਾਲ ਕਰਨੀਆਂ ਜੇ ਤੁਸੀਂ ਚਾਹੁੰਦੇ ਆ ਉਹ ਜ਼ਿੰਦਗੀ ਦੇ ਵਿੱਚ ਕੋਈ ਨਸ਼ਾ ਨਾ ਕਰੇ। ਇਸੇ ਤਰ੍ਹਾਂ ਤੁਸੀਂ ਉਹ ਸਕਸੈਸਫੁਲ ਵਿਅਕਤੀਆਂ ਨੂੰ ਮਿਲਾ ਸਕਦੇ ਆ ਜੇ ਤੁਸੀਂ ਚਾਹੁੰਦੇ ਹੋ ਕਾਮਯਾਬ ਹੋਵੇ। ਇਹ ਤਰੀਕਾ ਹੁੰਦਾ ਹੈਗਾ ਬੱਚਿਆਂ ਦੇ ਬੇਸ ਨੂੰ ਬਣਾਉਣਾ ਜਦੋਂ ਉਹ ਜਵਾਨ ਹੁੰਦਾ ਹੋਵੇ। ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਹਰ ਇੱਕ ਨਾਲ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਦੇ ਬੱਚੇ ਦਾ ਭਲਾ ਹੋ ਗਿਆ ਤਾਂ ਧੰਨ ਧੰਨ ਹੋ ਗਈ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.